ਪੰਥਕ ਅਕਾਲੀ ਲਹਿਰ ਦੇ ਮਾਲਵਾ ਜ਼ੋਨ ਦੀ ਮੀਟਿੰਗ ਗੁਰਦੁਆਰਾ ਸ੍ਰੀ ਫਤਿਗੜ ਸਾਹਿਬ ਵਿਖੇ ਹੋਈ ਜਿਸ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਪੰਥਕ ਅਕਾਲੀ ਲਹਿਰ ਦੇ ਪ੍ਰਧਾਨ ਪਾਈ ਰਣਜੀਤ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਗਈ। ਅੱਜ ਦੀ ਮੀਟਿੰਗ ਅਸੀਂ ਮਾਲਵਾ ਜ਼ੋਨ ਦੇ ਵਿੱਚ ਜਿੰਨੇ ਸਾਡੇ ਸੀਨੀਅਰ ਲੀਡਰ ਸੀ ਉਹਨਾਂ ਦੀ ਮੀਟਿੰਗ ਭਾਈ ਸੀ ਕਿਉਂਕਿ ਅਗਲੀ ਜਿਹੜੇ ਅਗਲੇ ਅਗਾਸੇ ਕੀ ਕਰ ਰਹੇ ਆ ਕੀ ਕੰਮ ਜਾ ਰਹੇ ਕੀ ਸਾਨੂੰ ਕਰਨਾ ਚਾਹੀਦਾ ਉਹ ਵਿਚਾਰਾ ਹੋ ਸਕੜ ਕੋਸ਼ਿਸ਼ ਅਸੀਂ ਸੁਝਾਅ ਲੈ ਸਕੀਏ ਜਿਹੜੀਆਂ ਸਾਡੀਆਂ ਕਮੀਆਂ ਉਹਨਾਂ ਵੱਲ ਧਿਆਨ ਦੇ ਸਕੀਏ ਤੇ ਇਹਹੀ ਦ੍ਰਿੜਤਾ ਨਾਲ ਇਹ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਵਿੱਚ ਚੇਂਜ ਲਿਆਉਣ ਲਈ ਵਿਚਾਰਾ ਹੋਈਆਂ ਜਿਹੜੀ ਪ੍ਰਬੰਧਕ ਕਮੇਟੀ ਸਾਰਾ ਕੁਝ ਬਰਬਾਦ ਕਰੀ ਜਾ ਰਹੀ ਸਾਡਾ ਸਾਡਾ ਮਿਸ਼ਨ ਸਾਡੇ ਸਿਧਾਂਤ ਜਿਹਦੇ ਅੱਜ ਬਹੁਤ ਵੱਡੀ ਬਸਾਰ ਜਿਹੜੀ ਅਕਾਲ ਤੱਕ ਦੇ ਉੱਤੇ ਸ਼ਿਕਾਇਤ ਕਰਨ ਵਾਲੇ ਤੇ ਸ਼ਿਕਾਇਤ ਜਿਨ੍ਹਾਂ ਦੀ ਹੋਈ ਉਹ ਲੋਕ ਤੇ ਇੱਕ ਉਹ ਸ਼ਿਕਾਇਤ ਸੁਣਨ ਵਾਲੇ ਇਹ ਤਿੰਨੇ ਤਰ੍ਹਾਂ ਦਾ ਜਿਹੜਾ ਮਜ਼ਾਕ ਉਡਣ ਡਿਆ ਜਿਹੜੀ ਖੇਲੀ ਉਡਣ ਡਈ ਆ ਉਹ ਸਾਡਾ ਇਸ ਮਰਿਆਦਾ ਦਾ ਮਜ਼ਾਕ ਡਾਉਣ ਵਾਲਾ ਜਿਹੜਾ ਵੱਡਾ ਪ੍ਰੂਫ ਹੋਹੀ ਹੈ ਤਾਂ ਤੇ ਸੰਬੰਧ ਚ ਅਸੀਂ ਇਹ ਬੇਨਤੀ ਕੀਤੀ ਹੈ ਕਿ 27 ਤਰੀਕ ਤੱਕ ਇਹਨਾਂ ਨੇ ਥੋੜਾ ਟਾਈਮ ਦਿੱਤਾ ਉਹਦੇ ਵਿੱਚ ਬਹੁਤ ਸਾਰੀਆਂ ਔਰਤਾਂ ਨੇ ਜ ਨਹੀਂ ਪਣੀਆਂ ਤੇ ਉਹਦੇ ਵਿੱਚ ਖਾਸ ਕਰਕੇ ਬੀਬੀਆਂ ਜਿਹੜੀਆਂ ਉਹ ਆਪਣੀ ਤਸਵੀਰ ਤੇ ਆਧਾਰ ਕਾਰਡ ਦੇਣ ਚ ਥੋੜੀ ਜਿਹੀ ਸ਼ਰਮ ਮਹਿਸੂਸ ਕਰਦੀਆਂ ਤੇ ਇੱਕ ਜਿਹੜੇ ਉਹ ਨਹੀਂ ਚਾਹੁੰਦੀਆਂ ਕਿ ਕਿਸੇ ਕੋ ਜਾ ਕੇ ਬਰਉਣੀ ਪਵੇ ਤਾਂ ਅਸੀਂ ਸਰਕਾਰ ਨੂੰ ਬਾਰ ਬਾਰ ਬੇਨਤੀ ਕਰ ਰਹੇ ਹਾਂ ਕਿ ਉਹ ਆਂਗਣਵਾੜੀ ਦੀਆਂ ਜਿਹੜੀਆਂ ਬੀਬੀਆਂ ਉਹਨਾਂ ਨੂੰ ਉਹਨਾਂ ਦੇ ਘਰਾਂ ਚ ਭੇਜ ਕੇ ਵੋਟਾਂ ਬਣਵਾਈਆਂ ਜਾਣ ਤਾਂ ਕਿ ਉਹ ਸਾਡੇ ਬਹੁਤ ਵੱਡੀ ਧੇਰੇ ਆ ਬੀਬੀਆਂ ਜਿਹੜੀਆਂ ਸਿੱਖ ਬੀਬੀ ਦੀ ਵੋਟ ਹੈ ਜੀ ਉਹ ਬੜੀ ਵੱਡਾ ਬਹੁਤ ਵੱਡਾ ਬੇਸ ਹੈ ਇਲੈਕਸ਼ਨ ਦਾ ਦੇਖੋ ਇਹ ਜੋ ਕੁਝ ਵੀ ਆ ਆਪਣੇ ਇਹਨਾਂ ਦੇ ਵਿੱਚ ਹੀ ਸਾਨੂੰ ਸਬਰ ਕਰਨਾ ਪੈਣਾ ਕਿਉਂਕਿ ਜਿਹੜੀ ਬਾਹਰ ਜਵਾਨੀ ਜਾ ਰਹੀ ਹੈ ਇਹ ਵੀ ਮਜਬੂਰੀ ਨੂੰ ਜਾ ਰਿਹਾ ਕੋਈ ਜ਼ਮੀਨਾਂ ਵੇਚ ਕੇ ਜਾ ਰਿਹਾ ਕੋਈ ਕਰਜ਼ੇ ਤੇ ਕਰਜ਼ਾ ਲੈ ਕੇ ਜਾ ਰਿਹਾ ਪਰ ਜਾ ਰਿਹਾ ਇਸ ਕਰਕੇ ਕਿਉਂਕਿ ਇੱਥੇ ਰੋਜ਼ਗਾਰ ਹੈ ਨਹੀਂ ਇੱਥੇ ਉਹ ਕੰਮ ਹੈ ਨਹੀਂਗਾ ਉਹ ਇਹ ਇਸ ਤਰੀਕੇ ਨਾਲ ਮਜਬੂਰੀਆਂ ਨੇ ਜਿਹੜੀਆਂ ਬਾਹਰ ਜਾ ਰਹੀਆਂ ਨੇ ਡੇਟ ਵਧਾਉਣ ਦੀ ਅਪੀਲ ਜੀ ਨਹੀਂ ਡੇਟ ਵਧਾਉਣ ਦੀ ਅਪੀਲ ਨਹੀਂ ਅਸੀਂ ਕਹਾਂਗੇ ਦੇਲ ਹੈਗੇ ਉਹ ਤੋਂ ਬਾਅਦ ਫਿਰ ਇੱਕ ਮਹੀਨਾ ਸਾਨੂੰ ਇਤਰਾਜਾਂ ਦੀ ਹੈ ਉਹਦੇ ਵਿੱਚ ਵੀ ਬਣ ਸਕਦੀਆਂ ਨੇ ਇਸ ਕਰਕੇ ਡੇਟ ਵਧਾਉਣ ਦੀ ਥਾਂ ਤੇ ਇਹ ਕੰਮ ਕਰਨ ਤੇ ਵੇਲੇ ਸੰਦੇ ਲੈਕਸ਼ਨ ਹੋ ਠੀਕ ਅੱਜ ਪੰਥਕਾਰਲੀ ਲਹਿਰ ਦੀ ਮਾਲਵਾ ਜ਼ੋਨ ਦੇ ਜਿੰਨੇ ਵੀ ਜ਼ਿਲ੍ਹੇ ਨੇ ਸਾਰਿਆਂ ਦੇ ਪ੍ਰਧਾਨ ਤੇ ਹੋਰ ਜਿਹੜੇ ਅਹੁਦੇਦਾਰ ਜਾਂ ਜਿਹੜੇ ਵੀ ਪਿਛਲੇ 7-8 ਸਾਲਾਂ ਤੋਂ ਗੁਰੂ ਕੇ ਸਿੱਖ ਹੈ ਇਹ ਗੁਰੂ ਘਰ ਦੇ ਪ੍ਰਬੰਧਾਂ ਲਈ ਸਿੰਘ ਸਾਹਿਬ ਜਿਹੇ ਦਾ ਭਾਈ ਰਣਜੀਤ ਸਿੰਘ ਜੀ ਬਾਬਾ ਸਾਹਿਬ ਜਗੋਤ ਸਿੰਘ ਜੀ ਦੇ ਵਿੱਚ ਚੱਲ ਰਹੇ ਨੇ ਉਹ ਸਾਰਿਆਂ ਦੀ ਇਕੱਤਰਤਾ ਹੋਈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੋਟਾਂ ਦੇ ਸਬੰਧ ਦੇ ਵਿੱਚ ਇੱਕ ਤਾਂ ਜਿਹੜੀਆਂ ਵੋਟਾਂ ਦੇ ਵੜਨ ਦੀ ਸਪੀਡ ਘਟ ਹੈ ਉਹਨੂੰ ਵਧਾਉਣ ਵਾਸਤੇ ਦੂਸਰਾ ਇਲੈਕਸ਼ਨ ਜਿਹੜੀਆਂ ਹੁਣ ਜਲਦੀ ਤੋਂ ਜਲਦੀ ਕਰਾਈ ਜਾਵੇ ਉਹਦੇ ਵਾਸਤੇ ਸੋ ਇਹਨਾਂ ਸਾਰੇ ਔਰ ਜੋ ਮੌਜੂਦਾ ਸਮੇਂ ਦੇ ਵਿੱਚ ਪੰਥਕ ਹਾਲਾਤ ਨੇ ਉਹਨਾਂ ਦੇ ਸਬੰਧ ਵਿੱਚ ਜਿਹੜੀਆਂ ਅੱਜ ਇਹ ਇੱਥੇ ਜਿਹੜੀ ਹੈ ਵਿਚਾਰ ਚਰਚਾ ਜਿਹੜੀ ਹੋਈ